ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੱਗੇ ਬਾਈ ਦੇ ਅਰਸ਼ ਕੋਲ ਆ ਚੁੱਕੇ ਜੀ, ਪਿੰਡ ਬੰਚੜੀ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਵੀ ਅੰਮ੍ਰਿਤਸਰ। ਦੇਖੋ ਅੱਜ ਵੀ ਕੋਈ 6-7 ਦੇ ਲਗਭਗ ਝੋਟੇ ਮੱਝਾਂ ਸੇਲ ਆ ਜੀ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸਭ ਠੀਕ ਹੈ ਜੀ?
ਬੜੀ ਕਿਰਪਾ ਮਾਲਕ ਦੀ ਸਿੰਘ ਸਾਹਿਬ, ਬੜੀ ਕਿਰਪਾ ਜੀ।
ਅੱਜ ਅਰਸ਼ ਸਾਹਿਬ?
ਅਰਸ਼ ਗਏ ਜੀ, ਉਹ ਅਨੰਦਪੁਰ ਸਾਹਿਬ ਗਏ ਯਾਤਰਾ ਤੇ।
ਚਲੋ, ਚਲੋ, ਵਧੀਆ।
ਗੁਰੂ ਤੇਗ ਬਹਾਦਰ 350 ਸਾਲਾ, ਉੱਥੇ ਗਏ ਜੀ। ਹਾਂਜੀ। ਤੇ ਅੱਜ ਵੀ ਤਕਰੀਬਨ ਬਸ ਵਧੀਆ, ਠੀਕ ਠਾਕ।
ਮਾਲ ਵਿਕ ਗਿਆ ਪਿਛਲਾ?
ਮਾਲ ਵਿਕ ਗਿਆ। ਮਈਆਂ ਸੋ ਦੋ ਸੱਜਣਾ ਪਾਉਣੀਆਂ ਤੇ ਉਹ ਜਵਾਕ ਖੁੱਲ੍ਹ ਗਏ, ਮਈਆਂ ਚੁੰਘ ਗਏ। ਅੱਛਾ। ਤੇ ਹੁਣ ਆ ਤੋਕੜਾਂ ਗੱਭਣਾਂ ਪਾਵਾਂਗੇ ਛੇ ਕੁ ਨਗ।
ਚਲੋ।
ਹਾਂਜੀ।
ਕਰੀਏ ਸ਼ੁਰੂ ਜੀ?
ਕਰੀਏ ਸ਼ੁਰੂ ਜੀ।
ਆ ਜਾਓ, ਆ ਜਾਓ, ਲਿਆਓ ਜੀ। ਅਰਸ਼ ਵੀ ਹੈ ਨਹੀਂ ਤੇ ਸਾਡਾ ਬੰਦਾ ਵੀ ਹੈ ਨਹੀਂ ਅੱਜ।
ਆਹੋ, ਨਾ ਸ਼ੰਭੂ ਹੈਗਾ, ਨਾ ਅਰਸ਼ ਹੈਗਾ, ਬੰਦੇ ਦੋ ਹੀ ਗਿੱਜ ਜਾਂਦੇ ਆ।
ਹਾਂਜੀ, ਬੋਲੋ ਜੀ।
ਸੰਦੀਪ ਸਾਹਿਬ, ਮੈਂਹ ਵਿਖਾ, ਇਹ ਤਾਂ ਥੋੜ੍ਹੇ ਚਿਰ ਦੀ ਸੂਈ, ਮੈਂਹ ਸੂਈ ਨੂੰ ਸਾਰੇ ਮਹੀਨੇ, ਡੇਢ ਮਹੀਨੇ ਦੇ ਆਸ-ਪਾਸ ਮੈਂਹ ਸੂਈ ਆ।
ਅੱਛਾ ਜੀ।
ਪਰ ਮੈਂਹ ਦਾ ਸੁਹੱਪ ਵਿਖਾ ਇੱਕ ਨਾ। ਦੁੱਧ ਜਿਹੜਾ ਆਪਣਾ ਲੀਟਰ ਵਾਲਾ ਨਾ 8 ਕਿਲੋ ਹੀ।
8 ਕਿਲੋ ਦੁੱਧ ਹੈਗਾ। ਨਹੀਂ, ਠੀਕ ਆ। ਬੱਚਾ ਹੈ ਨਹੀਂ?
ਬੱਚਾ ਨਹੀਂ ਹੈਗਾ ਇਹਦਾ, ਬੱਚਾ ਗਿਆ ਮਰ ਠੰਡ ਕਰਕੇ।
ਲੋ ਜੀ, ਬੱਚਾ ਮਰ ਗਿਆ ਤੇ ਵੇਖ ਪਿਓਰ ਬੂਰੀ ਨੀਲੀ ਨਾਲੇ।
ਨੀਲੀ ਤੇ ਨਾਲੇ ਪਿਓਰ ਨੀਲੀ ਤੇ ਪਿਓਰ ਬੂਰੀ।
ਪਿਓਰ ਬੂਰੀ।
ਇਹਦਾ ਸੁਹੱਪ ਵੇਖ।
ਨਹੀਂ ਸਰ, ਵਾਕਈ ਸਹੀ ਗੱਲ ਆ।
ਕਿੱਲੇ ਦਾ ਸ਼ਿੰਗਾਰ ਹੀ। ਬਹੁਤ ਜ਼ਿਆਦਾ ਸੋਹਣੀ, 8 ਕਿਲੋ ਦੁੱਧ ਜਿਹੜਾ ਭਾਵੇਂ ਕੋਈ ਮੇਰੇ ਘਰੋਂ ਕੋਈ ਤਿੰਨ ਡੰਗ ਚੋ ਕੇ ਲੈ ਜੇ।
ਬਸ ਠੀਕ ਹੈ ਜੀ।
ਆਪਾਂ ਦੁੱਧ ਦੀ ਗਰੰਟੀ ਦਾਂਗੇ, ਸੂਈ ਦਾ ਆਪਾਂ ਨੂੰ ਪਤਾ ਵੀ ਮਹੀਨੇ ਡੇਢ ਮਹੀਨੇ ਸੂਈ।
ਬਿਲਕੁਲ, ਬਿਲਕੁਲ ਜੀ, ਬਿਲਕੁਲ।
ਹਾਂ, ਕਿਉਂ ਜਦੋਂ ਬੱਚਾ ਹੀ ਨਹੀਂ ਹੈਗਾ। ਤੇ ਥਣ ਥੁਣ ਵਿਖਾ, ਗੁਲਾਬੀ ਥਣ ਲੱਗਾ।
ਹਾਂ। ਹਾਂਜੀ, ਬੋਲੋ।
ਸੰਦੀਪ ਸਾਹਿਬ, ਜੇ ਤਾਂ ਹੁੰਦਾ ਬੱਚਾ ਫਿਰ ਤੇ ਮੈਂਹ ਬੜਿਆਂ ਰੁਪਈਆਂ ਦੀ। ਅੱਜ ਦੇ ਦਈਏ 65 ਦੀ।
65,000।
ਹਾਂਜੀ। ਪੰਜ ਛੋਟ ਕਰ ਦਾਂਗੇ ਸੰਦੀਪ ਸਾਹਿਬ, 60,000 ਦੀ ਦੇ ਦਾਂਗੇ।
ਜਾਣ ਦਿਓ।
ਪਰ ਵੇਖ ਲਾ, ਪਰ ਇਹੋ ਜਿਹੀ ਸ਼ੈ ਮਿਲਦੀ ਨਹੀਂ ਬਾਹਰੋਂ।
ਨਹੀਂ,
ਤੇ ਨਾਲ ਹੀ ਬੂਰੀ ਤੇ ਵੇਖ ਚੱਡਾ ਚੁੱਡਾ ਕਰਾਂ।
ਨਹੀਂ, ਨਿਸ਼ਾਨੀ ਸਾਰੀਆਂ ਹੈਗੀਆਂ।
ਸਾਰੀਆਂ ਹੈਗੀਆਂ।
ਹਾਂ।
ਕਿੱਲੇ ਦੇ ਬੱਝੀ ਸੋਹਣੀ ਲੱਗੂ।
ਬਸ ਠੀਕ ਆ।
ਹਾਂਜੀ।
ਆ ਝੋਟੀ ਦੇ ਸਿੰਗ।
ਸਿੰਗ ਪਹਿਲਾਂ ਵਿਖਾ। ਕੋਈ ਰੁਪਈਆ ਛੱਡ ਕੇ ਕੋਈ ਉਂਗਲ ਵੀ ਨਹੀਂ ਨਿਕਲਦੀ।
<laughs> ਨਹੀਂ ਨਿਕਲਦੀ, ਸਹੀ ਗੱਲ ਆ। ਬਿਲਕੁਲ ਸਹੀ ਗੱਲ ਆ।
ਇਹ ਸੰਦੀਪ ਸਾਹਿਬ ਪਹਿਲਾ ਸੂਆ, ਗਾੜੀ ਦੂਜੇ ਸੂਣੀ ਆ।
ਅੱਛਾ, ਦੂਜੇ ਸੂਣੀ ਆ।
3 ਮਹੀਨਿਆਂ ਦੀ ਚੈੱਕ ਪਾਸ ਆ, ਦੁੱਧ 5 ਕਿਲੋ ਹੋਊਗਾ, ਸਿੰਗ ਰੁਪਈਆ ਛੱਡ ਕੇ ਉਂਗਲ ਵੀ ਨਹੀਂ ਨਿਕਲਦੀ।
ਨਹੀਂ। ਹੁਣ 3 ਮਹੀਨੇ ਚੈੱਕ ਪਾਸ ਜੀ?
ਚੈੱਕ ਪਾਸ ਸੰਦੀਪ ਸਾਹਿਬ, ਕੋਈ ਚੈੱਕ ਕਰਾ ਕੇ ਖੜੇ।
ਦੁੱਧ ਕਿੰਨਾ ਜੀ?
ਦੁੱਧ ਇਹਦੇ ਨਾਲ 5-6 ਕਿਲੋ ਹੋਊਗਾ।
5-6 ਕਿਲੋ ਹੈਗਾ। ਲਓ ਜੀ।
ਬਹੁਤ ਜ਼ਿਆਦੀ ਵੱਡੀ ਸੰਦੀਪ ਸਾਹਿਬ, ਪਹਿਲੇ ਸੂਏ ਬੰਦੇ 1.45 ਦੀ ਲਿਆਏ ਉਧਰੋਂ।
ਅੱਛਾ।
ਹਾਂ।
ਨਹੀਂ, ਠੀਕ ਆ, ਬਹੁਤ ਸੋਹਣੀ ਝੋਟੀ ਆ।
ਲਾਗਲੇ ਪਿੰਡੋਂ ਵਰਪਾਣਾ ਤੋਂ ਮੈਂਹ ਲਈ, ਐਡਰੈਸ ਵੀ ਦੇ ਦਾਂਗੇ। ਮੈਂ ਪਹਿਲੇ ਦੁੱਧ 14-15 ਕਿਲੋ ਦਿੱਤਾ ਜੀ। ਗਾੜੀ ਕੋਈ ਚੰਗਾ ਸਾਂਭ ਵਾਲਾ ਲੈ ਜੇ ਤੇ ਚਲੋ ਮੈਂਹ ਵੱਧ ਦਊ।
5-6 ਕਿਲੋ ਦੁੱਧ ਹੈਗਾ ਨਾ ਜੀ?
ਹਾਂਜੀ, ਹਾਂਜੀ।
ਹਾਂਜੀ, ਫਿਰ ਬੋਲੋ ਜੀ।
ਸੰਦੀਪ ਸਾਹਿਬ, 70 ਦੀ ਦੇ ਦਈਏ। ਸੰਦੀਪ ਸਾਹਿਬ, ਇਹ ਵੀ ਪੰਜ ਛੋਟ 65,000 ਦੀ ਮੈਂ ਦੇਣੀ ਆ।
ਚੱਲਣ ਦੋ।
ਪਰ ਮੈਂਹ ਵੇਖ ਲਾ।
ਨਹੀਂ, ਠੀਕ ਆ।
ਵੇਖ ਲਾ ਪੂਰਾ ਫੁੱਲ।
ਬਹੁਤ, ਬਹੁਤ ਵੱਡੀ ਝੋਟੀ ਆ।
ਪੂਰੀ ਵੱਡੀ ਮੈਂਹ ਆ। ਤੇ ਪਹਿਲਾਂ ਸਿੰਗੀ ਸੁੰਗੀ ਵਿਖਾ ਲਾ।
ਸਿੰਗ ਦਾ ਫਿਰ ਬਸ
ਐਂਡ ਹੀ ਆ, ਹਨਾ? ਤੇ ਗਾੜੀ ਆ ਗਈ ਨੀਲੀ।
ਇਹ ਵੀ ਗੱਭਣ ਜੀ?
ਇਹ ਵੀ ਸੰਦੀਪ ਸਾਹਿਬ 3 ਮਹੀਨਿਆਂ ਦੀ ਚੈੱਕ ਪਾਸ।
ਹਾਂ।
ਦੁੱਧ ਇਹਦੇ ਕੋਲ ਥੋੜਾ 4 ਕੁ ਕਿਲੋ ਹੀ ਆ।
ਅੱਛਾ, 4 ਕਿਲੋ ਹੀ ਆ।
ਤੇ ਮੈਂ ਨਾ ਮੁਫਤ ਵਾਲੇ ਭਾਅ ਗਾੜੀ ਕਰ ਦੇਣੇ, ਗਾੜੀ ਆਫਰਾਂ ਹੀ ਲੱਗਣੀਆਂ ਜੀ।
ਅੱਛਾ।
ਹਾਂ।
ਲਓ ਜੀ, ਪਿਓਰ ਨੀਲੀ ਇਹ ਵੀ ਆ ਗਈ। ਕਰੋ ਚੈੱਕ ਕਰਾ ਦੇ।
ਅੱਖਾਂ ਉੱਖਾਂ ਵੇਖ ਲੈ, ਚੈੱਕ ਕਰਾ ਲਾ।
ਹਾਂ।
ਬੜੀ ਜ਼ਿਆਦੀ ਚੰਗੀ ਆ।
ਇਹ ਹੁਣ 4 ਮਹੀਨੇ ਦੀ ਹੈ ਜੀ?
ਹਾਂਜੀ, ਹਾਂਜੀ, ਚੈੱਕ ਕਰਾ ਕੇ ਕੋਈ ਸਾਡੇ ਘਰੋਂ ਖੜੇ।
ਠੀਕ ਆ।
ਕੋਈ ਆਪਾਂ ਚੈੱਕ ਕਰਾਈਆਂ ਵਾ।
ਬਿਲਕੁਲ, ਬਿਲਕੁਲ ਜੀ।
ਆ ਜਾਓ, ਆ ਜਾਓ।
ਬਾਕੀ ਸਬੂਤ ਵੀ ਪਿਆ ਸੀ, ਅਸੀਂ ਤਾਂ ਕੱਲ੍ਹ ਚੈੱਕ ਕਰਾਈਆਂ ਸਾਰੀਆਂ।
ਉਹ ਪਿਆ ਸਬੂਤ।
ਸਬੂਤ ਤੋਂ ਬਿਨਾਂ ਨਹੀਂ ਦੁਨੀਆ ਮੰਨਦੀ।
ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਜਿਹੜਾ ਜੱਜ
ਤੇ ਬਾਈ ਨਾਲ ਗਾਂਹ ਵੀ ਪੈਸੇ ਦੇਣੇ ਆ।
ਗਾਂਹ ਵੀ ਪੈਸੇ ਦੇਣੇ, ਅਸੀਂ ਕਿਤੇ ਮੁਫਤ ਥੋੜ੍ਹੀ ਲਿਆਏ, ਅਸੀਂ ਤੇ ਪੈਸੇ ਲਾ ਕੇ।
ਬਸ। ਹਾਂਜੀ ਫਿਰ।
ਸੰਦੀਪ ਸਿੰਘ, 60।
ਹਾਂ।
ਇਹ ਵੀ ਪੰਜ ਛੋਟ ਪਹਿਲਾਂ ਚੈੱਕ ਪਾਸ ਸੀ, ਮੁਫਤ ਵਾਲੇ ਰੇਟ ਹੀ।
55,000 ਦੀ, ਚੱਲਣ ਦੋ। ਮੁਫਤ ਵਾਲੇ ਰੇਟ ਆ।
ਤੇ ਆ ਵੀ ਗਾੜੀ ਸੰਦੀਪ ਸਿੰਘ, ਇਹ 5 ਮਹੀਨਿਆਂ ਦੀ।
ਅੱਛਾ, 5 ਮਹੀਨਿਆਂ ਦੀ।
ਦੁੱਧ ਇਹਦੇ ਕੋਲ 6-7 ਕਿਲੋ।
6-7 ਕਿਲੋ, ਵੱਡੀ ਮੈਂਹ ਪੂਰੀ।
ਪੂਰੀ ਵੱਡੀ ਮੈਂਹ ਡੇਅਰੀ ਵਾਲੀ।
ਲਓ ਜੀ।
ਦੁੱਧ ਇਹ ਮੈਂਹ 15-16 ਕਿਲੋ ਚ ਚਵਾਉਂਦੀ ਹੈ ਜੇ ਸੱਜਰ ਹੁੰਦੀ।
ਠੀਕ ਆ।
ਤੇ ਅੱਜ ਵੀ ਵੇਖ ਲਾ ਲੇਵਾ ਕਿੱਡਾ ਖੁੱਲ੍ਹਾ ਮੈਂਹ ਦਾ।
ਵੱਡੀ ਮੈਂਹ ਨਾਲ ਫੱਟੀ ਵਾਲਾ ਸਿੰਗ ਆ।
ਪੂਰੇ ਖੁੱਲ੍ਹੇ ਲੇਵੇ ਦੀ ਆ।
ਵਾਹ, ਠੀਕ ਆ।
ਸੰਦੀਪ, ਮੁਫਤ ਵਾਲੇ ਭਾਅ ਇਹ ਵੀ।
ਮੁਫਤੀ ਭਾਅ।
ਮੈਂ ਤਾਂ ਦੇ ਦੂ ਦੇਣੀਆਂ, ਅਗਾਂਹ ਨਵੀਆਂ ਲਿਆਵਾਂਗੇ।
ਹਾਂ, ਹਾਂਜੀ।
ਸੰਦੀਪ ਸਿੰਘ, 60, ਇਹ ਵੀ ਪੰਜ ਛੋਟ, ਇਹ ਵੀ
ਇਹ ਵੀ 55,000 ਦੀ, ਚੱਲਣ ਦੋ।
ਚੱਲਣ ਦੋ, ਵੇਖ ਟਾਈਮ ਸਿਰ ਮੇਲੇ, ਟਾਈਮ ਨਾਲ ਹੀ।
ਟਾਈਮ ਸਿਰ ਜਾਣ ਦੋ ਫਿਰ ਉਹਨੇ।
ਤੇ ਆ ਵੀ ਸੰਦੀਪ ਸਿੰਘ, 3 ਮਹੀਨੇ ਚੈੱਕ ਪਾਸ, ਦੁੱਧੋਂ ਡਰਾਈ ਹੈ, 1 ਕਿਲੋ ਖੰਡ ਆ।
ਦੁੱਧੋਂ ਡਰਾਈ ਆ, ਇਹ ਵੀ ਕਰੋ ਚੈੱਕ। ਲਓ, ਪਿਓਰ ਨੀਲੀ ਨਾਲੇ।
ਫਿਰ ਅੱਖਾਂ ਉੱਖਾਂ ਵਿਖਾ, ਮਣਕ ਵੇ। ਅੱਖ ਵਿਖਾ, ਕੱਟ ਕੁੱਟ ਵਿਖਾ ਇੱਕ ਨਾ।
ਪੂਰਾ ਸੋਹਣਾ। ਠੀਕ ਆ।
ਬਹੁਤ ਜ਼ਿਆਦਾ ਚੰਗੀ, ਜਿੰਨੀ ਵੀ ਹੈਗੀ ਸੁਥਰੀ ਆ।
ਇਹਦਾ ਮੁੱਲ?
55, ਤਿੰਨ ਛੋਟ 52,000 ਦੀ।
52,000 ਦੀ, ਚੱਲਣ ਦੋ।
ਮੈਂ ਨਾ ਪਰ ਵੇਖ ਲੈ, ਇਹੋ ਜਿਹੇ ਭਾਅ ਕਿਤੇ ਲੱਭ ਕੇ ਵਿਖਾਵੇ ਕੋਈ।
ਠੀਕ ਹੈ ਫਿਰ।
ਇੱਥੋਂ ਮਿਲਣੇ ਵੰਚੜੀ ਤੋਂ, Sandeep dairy farm ਤੋਂ ਹੀ ਮਿਲਣੇ।
<laughs> ਬਸ ਸਹੀ ਗੱਲ ਆ। ਆਹ ਜੀ।
ਇਹ ਸੰਦੀਪ ਦੁੱਧ ਇਹਦੇ ਕੋਲ 8 ਕਿਲੋ।
8 ਕਿਲੋ।
ਇਹ ਗੱਬਣ ਗੁੱਬਣ ਨਹੀਂ, ਨਾ ਇਹਦੇ ਕੋਲ ਬੱਚਾ ਹੀ ਹੈਗਾ ਜੀ। ਇਹ ਪਤਾ ਨਹੀਂ ਕਦੋਂ ਦੀ ਸੂਈ ਏ।
ਲਓ ਜੀ।
ਆਪਾਂ ਦੁੱਧ 8 ਕਿਲੋ ਜਿਹੜਾ ਆਪਣੇ ਕੋਲ ਚਵਾ ਦੇਣਾ, ਗੱਡੀ ਬਾਹਰ ਲੱਗੀ ਤੁਹਾਡੇ ਹੁਣੇ, ਤੁਹਾਡੇ ਸਾਹਮਣੇ ਹੀ ਆਈ ਜੇ।
ਬਸ ਠੀਕ ਆ। ਲਓ ਜੀ, ਕਰੋ, 8 ਕਿਲੋ ਦੁੱਧ ਆ, ਕੋਈ ਗੱਬਣ ਨਹੀਂ, ਕੋਈ ਬੱਚਾ ਨਹੀਂ।
ਹਾਂ, ਜੋ ਕੁਝ ਹੈਗਾ ਸਾਰੇ ਸਾਹਮਣੇ।
ਬਿਲਕੁਲ ਜੀ।
ਤੇ ਭਾਅ ਇਹਦਾ ਵੀ ਮੁਫਤ ਵਾਲਾ ਹੀ।
ਕਿੰਨਾ ਜੀ?
ਕਿੰਨਾ ਕਰਦੀ ਹੈ ਸੰਦੀਪ ਸਿੰਘ? ਦੁੱਧ 8 ਕਿਲੋ, ਭਾਵੇਂ ਕੋਈ ਤਿੰਨ ਡੰਗ ਚੋ ਲੇ, 50 ਦੀ ਦੇ ਦਈਏ। ਪੰਜ ਹੀ ਛੋਟ
45,000 ਦੀ, ਚੱਲਣ ਦੇ ਕਰਾ ਦੇ।
ਪਰ ਵੇਖ ਲੈ ਜਿਹੜੇ ਅੱਜ ਮੁੱਲ ਪਾਤੇ ਆ ਨਾ, ਇਹ ਲੱਭਣੇ ਨਹੀਂ।
ਮੈਂ ਨਾ ਬਸ ਨਜ਼ਾਰੇ ਲੈਣਗੇ।
ਮੈਂ ਨਾ ਸਾਨੂੰ ਵੀ ਬਿਲਕੁਲ ਨਿੱਕੀ ਨਿੱਕੀ ਕਮਾਈ ਰੱਖ ਕੇ ਦਿੱਤੇ 45,000।
ਤੁਹਾਨੂੰ ਨਹੀਂ ਲੱਭਣੇ ਇਹੋ ਜਿਹੇ ਮੁੱਲ ਹੁਣ।
ਸਾਨੂੰ ਨਹੀਂ ਲੱਭਣੇ 45,000 ਦਾ ਮੈਂਹ ਵਜਣੀ ਆ।
ਬਿਲਕੁਲ, ਬਿਲਕੁਲ। ਤੇ ਲਓ ਜੀ, ਆਹੀ 6-7 ਦੇ ਇਲਾਵਾ ਝੋਟੀਆਂ ਮੱਝਾਂ ਸੇਲ ਆ ਤੇ ਵੇਖ ਲਓ। ਬਾਕੀ ਮੇਰਾ ਵੀਰ ਇੱਥੇ ਆਓ, ਵਾਲਾ ਚੈੱਕ ਕਰੋ, ਚੁਆਈ ਕਰੋ, ਪਾਸ ਕਰੋ, ਠੀਕ ਆ। ਬਿਲਕੁਲ ਮੁਫਤ ਵਾਲਾ ਭਾਅ ਹੀ ਆ ਕਿ ਨਹੀਂ ਜੀ?
ਮੈਂ ਨਾ ਇਸ ਤੋਂ ਅਗਾੜੀ ਫਿਰ ਰੱਬ ਦਾ ਨਾਂ ਹੀ ਆਗੇ।
ਹਾਂਜੀ, ਹਾਂਜੀ।
ਤੇ ਬਾਕੀ ਕੋਈ ਤਸੱਲੀ ਕਰਕੇ ਲੈ, ਚੈੱਕ ਪਾਸ ਜਿਹੜੀਆਂ ਤਿੰਨ ਚਾਰ ਕਹੀਆਂ ਵਾ, ਇਹਦੀ ਆਪਣੀ ਗਾਰੰਟੀ ਹੋਊ, ਭਾਵੇਂ ਕੋਈ ਉੱਤਰਦੇ ਨੂੰ ਚੈੱਕ ਕਰਾ ਲੇ, ਗੱਡੀਆਂ ਨੂੰ ਕਿਰਾਇਆ ਫੇਰ ਦੇ, ਪਹਿਲਾਂ ਚੈੱਕ ਕਰਾ ਲੇ। ਸਤਿ ਸ਼੍ਰੀ ਅਕਾਲ।